ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel Jot Cloth Anandpur Sahib ਵੱਲੋਂ। ਔਰ ਐਡੇ ਸੋਹਣੀ, ਬਹੁਤ ਹੀ ਸੋਹਣੀ, ਬਹੁਤ ਹੀ ਵਧੀਆ pure ਕੋਟਨ ਦੇ ਸੂਟ ਆ ਗਏ ਜੀ, pure ਕੋਟਨ ਦੇ ਸੂਟ।
ਅੱਛਾ ਭਾਜੀ।
ਬੰਬੇ ਕੋਟਨ ਆ ਗਈ, ਬੰਬੇ ਕੋਟਨ।
ਓਰੀਜਨਲ ਭਾਜੀ ਕੋਟਨ ਦਾ ਸੂਟ।
ਹਾਂਜੀ, ਮੈਂ ਨਾ ਮੱਖਣ ਮਲਾਈ ਕੱਪੜਾ, ਚੈੱਕ ਤੇ ਕਰੋ।
ਅੱਛਾ, ਮੱਖਣ ਮਲਾਈ ਬਿਲਕੁਲ ਐ ਦੇਸੀ ਘਿਓ ਭਾਜੀ।
ਹਾਂਜੀ, pure ਦੇਸੀ ਘਿਓ, ਚੈੱਕ ਤੇ ਕਰੋ ਤੁਸੀਂ।
ਕਰਾਓ ਭਾਈ, ਕੱਪੜਾ ਚੈੱਕ ਕਰਾਓ ਪਹਿਲੇ ਸਾਨੂੰ ਤਾਂ, ਬਾਕੀ ਗੱਲਾਂ ਦੀ ਗੱਲਾਂ।
ਕੁਆਲਿਟੀ ਦਾ ਚੈੱਕ ਕਰੋ। ਹਲੋ, ਪਹਿਲਾਂ ਕੁਆਲਿਟੀ ਦਾ ਚੈੱਕ ਕਰੋ ਤੁਸੀਂ।
ਚੈੱਕ ਕਰਾਓ ਭਾਜੀ, ਕੁਆਲਿਟੀ ਚੈੱਕ ਕਰੋ।
ਹਲੋ, pure ਕੋਟਨ 100%।
ਓਏ ਹੋਏ ਹੋਏ ਭਾਈ, ਐਨ 100% ਕੋਟਨ ਲੱਗ ਰਹੀ ਹੈ, ਐਨ ਓਰੀਜਨਲ ਕੋਟਨ। ਓਏ ਹੋਏ ਹੋਏ ਹੋਏ, ਤਬਾਹੀਦਾਰ
ਆ ਲੋ ਜੀ, ਫਿਨਿਸ਼ਿੰਗ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ।
ਭਾਈ, ਇੰਨੀ ਸੋਹਣੀ ਭਾਈ, ਇੰਨਾ ਵਧੀਆ ਕੱਪੜਾ ਨਾ ਭਾਈ, ਇੰਨਾ ਵਧੀਆ, ਮਜ਼ਾ ਆ ਗਿਆ ਭਾਈ ਦੇਖ ਕੇ ਕੱਪੜਾ।
ਮੈਂ ਕਹਿੰਦਾ ਲੇਟੈਸਟ ਵੈਰਾਈਟੀ ਦੇ ਨਾਲ ਆਇਆ ਔਰ ਐਡੇ ਸੋਹਣੇ ਡਿਜ਼ਾਈਨਾਂ ਨਾਲ ਆਏ ਆ ਨਾ ਜੀ, ਮਜ਼ਾ ਆ ਜਾਏਗਾ ਤੁਹਾਨੂੰ, ਮਜ਼ਾ।
ਅੱਛਾ ਭਾਜੀ, ਕਰਾਓ ਡਿਜ਼ਾਈਨ ਵੀ ਚੈੱਕ ਕਰਾਓ ਭਾਈ, ਕੱਪੜਾ ਤਾਂ ਤਬਾਹੀਦਾਰ ਹੈ, ਕੱਪੜਾ ਤਾਂ ਐਂਡ ਕਰਾਤੀ ਭਾਜੀ।
ਹਾਂਜੀ, ਬਹੁਤ ਹੀ ਬਿਹਤਰ। ਲੋ ਜੀ, ਮੈਂ ਕਹਿੰਦਾ ਕੱਪੜਾ ਪੂਰਾ ਸਿਰੇਦਾਰ, ਤੁਸੀਂ ਡਿਜ਼ਾਈਨ ਦੇਖੋ ਇੱਕ ਵਾਰੀ।
ਕਰਾਓ ਚੈੱਕ ਕਰਾਓ ਡਿਜ਼ਾਈਨ।
ਆ ਲੋ, ਡਿਜ਼ਾਈਨ ਦੇਖੋ।
ਓਏ ਹੋਏ ਹੋਏ ਭਾਈ, ਇਹ ਹੈ ਡਿਜ਼ਾਈਨ ਤਾਂ,
ਆ ਲੋ, ਡਿਜ਼ਾਈਨਰ ਹੈ, ਡਿਜ਼ਾਈਨਰ।
ਭਾਈ ਏਦਾਂ ਡਿਜ਼ਾਈਨ ਤਾਂ ਭਾਈ ਪੂਰੇ ਸ਼ਹਿਰ 'ਚ ਨਹੀਂ ਕਿਸੇ ਕੋਲ ਮਿਲਨੇ।
ਹਾਂਜੀ ਹਾਂਜੀ, ਇਹ ਤਾਂ ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ ਆਏ ਆ ਅਸੀਂ।
ਅੱਛਾ ਭਾਜੀ।
ਹਾਂਜੀ, ਆਹ ਦੇਖੋ ਡਿਜ਼ਾਈਨਿੰਗ।
ਓਏ ਹੋਏ ਹੋਏ ਭਾਜੀ, ਇਹਦਾ ਜੇ ਕੋਟ ਸੈੱਟ ਸਵਾਉਣਾ, ਪੈਂਟ ਪਲਾਜ਼ੋ ਸਵਾਉਣਾ, ਕੁਝ ਵੀ ਸਵਾ ਸਕਦੇ।
ਸਭ ਕੁਝ ਬਣੇਗਾ ਜੀ, ਸਭ ਕੁਝ। ਕੋਟ ਸੈੱਟ ਬਣਾਓ, ਪੈਂਟ ਪਲਾਜ਼ੋ ਬਣਾਓ, ਜੋ ਮਰਜ਼ੀ ਬਣਾਓ, ਲੇਡੀ ਸੂਟਸ ਬਣਾਓ, ਮੈਚਿੰਗ ਸੂਟ ਬਣਾਓ, ਹਰ ਇੱਕ ਚੀਜ਼ ਦਵਾਂਗੇ। ਸਾਡੇ ਕੋਲ ਪਲੇਨ ਸਲਵਾਰਾਂ ਵੀ ਹੈ, ਮੈਚਿੰਗ ਵੀ ਕਰਕੇ ਦਿੰਨੇ ਆ ਅਸੀਂ, ਆਲ ਓਵਰ ਵੀ ਦਿੰਨੇ, ਮੈਚਿੰਗ ਵੀ ਦਿੰਨੇ ਆ।
ਅੱਛਾ ਭਾਜੀ, ਫਿਰ ਆਫਰ ਰੇਟ ਕੀ ਰਹਿਣ ਵਾਲਾ ਇਹਦੇ ਪਰ?
ਨਾ ਕੋਈ 800, ਨਾ ਕੋਈ 1000, ਓਨਲੀ 400, 400 ਦਾ 5 ਮੀਟਰ ਸੂਟ।
ਫਿਰ ਕਿੰਨਾ ਭਾਜੀ? ਅੱਛਾ ਭਾਜੀ, 400 ਰੁਪਏ ਦਾ
ਹਾਂਜੀ ਹਾਂਜੀ ਹਾਂਜੀ, 5 ਮੀਟਰ ਸੂਟ ਹੈ, ਬਹੁਤ ਹੀ ਸੋਹਣਾ ਔਰ ਬਿਹਤਰੀਨ ਕੱਪੜੇ ਦੇ ਨਾਲ।
ਓਰੀਜਨਲ ਕੋਟਨ ਆ ਭਾਜੀ, 5 ਮੀਟਰ ਪ੍ਰੋਪਰ ਨਾਪ ਕੇ ਦੇਣਾ ਨਾ ਭਾਈ ਤੁਸੀਂ।
ਹਾਂਜੀ ਹਾਂਜੀ, ਬਹੁਤ ਹੀ ਵਧੀਆ, ਐਨ 5 ਮੀਟਰ ਸੂਟ ਦੇਈਦਾ। ਔਰ ਚੀਜ਼ ਦੇਖੋ ਕਿੰਨੀ ਵਧੀਆ, ਡਿਜ਼ਾਈਨਿੰਗ ਦੇਖੋ ਕਿੰਨੀ ਅੱਛੀ ਹੈ।
ਓਏ ਹੋਏ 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 ਭਾਜੀ, ਡਿਜ਼ਾਈਨ ਤਾਂ ਭਾਜੀ ਮੂੰਹ ਬੋਲਦੇ ਆ, ਡਿਜੀਟਲ ਪ੍ਰਿੰਟ ਹੈ ਪ੍ਰੋਪਰ ਐਨ।
ਆਹ ਦੇਖੋ, ਡਿਜੀਟਲ ਡਿਜ਼ਾਈਨਿੰਗ ਦੇ ਨਾਲ ਹੈ, ਡਿਜੀਟਲ ਡਿਜ਼ਾਈਨਿੰਗ ਦੇ ਨਾਲ।
ਓਏ ਹੋਏ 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 ਭਾਜੀ, ਇਹ ਹੈ ਅਸਲੀ ਡਿਜ਼ਾਈਨ ਤਾਂ।
ਤੁਸੀਂ ਚੀਜ਼ ਤਾਂ ਦੇਖੋ, ਕੁਆਲਿਟੀ ਦਾ ਦੇਖੋ,
ਉਹ ਚੈੱਕ ਕਰੋ ਭਾਜੀ, ਓਏ ਹੋਏ ਹੋਏ
ਤੁਹਾਨੂੰ ਡਿਜ਼ਾਈਨ ਇੰਨੇ ਸੋਹਣੇ ਦਿਖਾਵਾਂਗੇ ਨਾ ਜੀ ਤੁਸੀਂ।
ਭਾਜੀ, ਕੱਪੜਾ ਹੀ ਇੰਨਾ ਪਿਆਰਾ ਨਾ, ਬਸ ਕੱਪੜਾ ਦੇਖ ਦੇਖ ਕੇ ਰੂਹ ਖੁਸ਼ ਹੋ ਜਾਂਦੀ ਮੇਰੀ ਤਾਂ।
ਹਾਂਜੀ ਹਾਂਜੀ, ਬਹੁਤ ਵਧੀਆ। ਲੋ,
ਜਿਹਨੇ ਭੈਣਾਂ ਨੇ ਕੱਪੜਾ ਪਾ ਲੈਣਾ ਬਸ, ਉਹ ਰਾਮ ਟੈਕਸ ਕਰਿਆ ਸਾਰੇ ਫੇਲ ਆ ਭਾਜੀ।
ਉਹ ਯਾਦ ਕਰਨਗੇ। ਰਾਮ ਟੈਕਸ ਕੀ ਸਾਰੀਆਂ ਵੱਡੀ ਵੱਡੀ ਗਲੋਰੀ ਟੈਕਸ, ਰਾਮ ਟੈਕਸ, ਸਭ ਤੋਂ ਬੈਸਟ ਬੰਬੇ ਕੋਟਨ ਦਾ ਮਾਲ ਲੈ ਕੇ ਆਏ ਆ ਅਸੀਂ।
ਅੱਛਾ, ਮਾਤਰ 400 ਰੁਪਏ ਚ।
ਹਾਂਜੀ, ਉਹ ਵੀ 5 ਮੀਟਰ ਸੂਟ, ਐਂਡ ਕਰਾਈ ਹੋਈ ਹੈ ਡਿਜ਼ਾਈਨਾਂ ਦੀ।
ਅੱਛਾ,
ਉਹ
ਇੰਨੇ ਡਿਜ਼ਾਈਨ ਭਾਈ ਪੂਰੇ ਸ਼ਹਿਰ ਚ ਨਹੀਂ ਹੈਗੇ ਜਿੰਨੇ ਤੁਹਾਡੇ ਕੋਲ ਹੈ।
ਆ ਲਓ, ਦੇਖੋ ਤੇ ਸਹੀ ਤੁਸੀਂ।
ਓਏ ਹੋਏ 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 ਹੋਏ,
ਜਿਹੜਾ ਜਿਹਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਸਾਨੂੰ ਜਰੂਰ ਮੈਸੇਜ ਕਰਿਆ ਕਰੋ, ਕਿਉਂਕਿ ਸਟਾਕ ਫਟਾਫਟ ਖਤਮ ਹੋ ਜਾਂਦਾ ਜੀ। ਇਸ ਕਰਕੇ ਨਾ ਅਸੀਂ ਕੋਈ ਵੀ ਚੀਜ਼ ਹੈ, ਅਸੀਂ ਟਾਈਮ ਟੂ ਟਾਈਮ ਅਸੀਂ ਪ੍ਰੋਵਾਈਡ ਕਰਵਾ ਦਿੰਦੇ ਆ। ਬਹੁਤ ਹੀ ਵਧੀਆ ਨਵੇਂ ਨਵੇਂ ਡਿਜ਼ਾਈਨਾਂ ਨਾਲ,
ਉਹ ਚੈੱਕ ਭਾਈ, ਕਮਾਲੋ ਕਮਾਲ ਕਰਤੀ ਇੰਨੇ ਡਿਜ਼ਾਈਨ ਭਾਜੀ।
ਨਵੀਂ ਨਵੀਂ ਵੈਰਾਈਟੀਆਂ ਦੇ ਨਾਲ।
ਆ ਲੈ ਭਾਜੀ, ਆ ਸਿਰਾ ਲਾਈ ਭਾਈ ਤੁਸੀਂ ਤਾਂ।
ਐਂਡ ਕਰਾਇਆ ਡਿਜ਼ਾਈਨ ਜੀ, ਐਂਡ
ਮੈਂ ਭਾਜੀ ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ, ਸਾਰੇ ਓਕੇ ਭਾਈ।
ਸਾਰੇ ਓਕੇ ਡਿਜ਼ਾਈਨ ਦੇਖੋ ਤੇ ਸਹੀ।
ਲੈ ਭਾਈ, ਸਿਰਾ ਹੀ ਸਿਰਾ ਭਾਈ, ਐਂਡ ਕਰਾਈ ਵੀ।
ਹਾਂਜੀ ਹਾਂਜੀ, ਬਹੁਤ ਸੋਹਣੇ ਡਿਜ਼ਾਈਨ ਆ ਦੇਖੋ।
ਓਏ ਹੋਏ ਹੋਏ
ਲੋ ਜੀ, ਆ ਗਿਆ ਜੀ ਸਭ ਦਾ favourite colour, pink colour, very nice colour.
ਓਏ ਹੋ ਹੋ ਭਾਜੀ, ਕੱਪੜਾ ਡਿਜ਼ਾਈਨ ਟੌਪ ਕਲਾਸ ਹੈ ਭਾਈ।
ਮੈਂ ਕਹਿੰਦਾ pure ਦੇਸੀ ਘਿਓ ਆ ਗਿਆ ਜੀ। ਆ ਲੋ,
ਅੱਲਾ, ਚੈੱਕ ਕਰੋ।
pure cotton.
ਇੰਨਾ ਸੋਹਣਾ ਭਾਈ ਬਟਰਫਲਾਈ ਡਿਜ਼ਾਈਨ ਲੈ ਕੇ ਆਏ ਕੁੜੀਆਂ ਲਈ ਸਪੈਸ਼ਲ।
ਹਾਂਜੀ, ਬਟਰਫਲਾਈ ਡਿਜ਼ਾਈਨ ਲੇਟੈਸਟ ਵੈਰਾਈਟੀ ਦੇ ਨਾਲ। ਆ ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ ਤੁਸੀਂ।
ਕਰਾਓ ਭਾਜੀ, ਆਹ ਲਓ ਭਾਜੀ, ਇਹ ਵੀ ਫੇਵਰਟ ਡਿਜ਼ਾਈਨ ਸਾਰਾ ਦਾ ਫਿੱਟ ਡਿਜ਼ਾਈਨ ਗਿਆ ਪ੍ਰੋਪਰ।
ਹਿੱਟ ਡਿਜ਼ਾਈਨ ਗਿਆ ਜੀ, ਹਿੱਟ ਡਿਜ਼ਾਈਨ।
ਭੈਣਾਂ ਨੇ ਪਸੰਦ ਬਹੁਤ ਕੀਤਾ ਵਾਲਾ ਡਿਜ਼ਾਈਨ।
ਆ ਦੇਖੋ ਜੀ, ਕਲਰ ਔਰ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ।
ਓਏ ਹੋਏ ਹੋਏ ਭਾਜੀ, ਸਿਰਾ ਹੀ ਸਿਰਾ ਚੀਜ਼।
ਲੋ ਜੀ, ਚੈੱਕ ਕਰੀ ਜਾਓ ਡਿਜ਼ਾਈਨ ਤੁਸੀਂ।
ਓਕੇ ਰਿਪੋਰਟ ਹੈ ਭਾਜੀ, ਓਕੇ।
ਹਾਂਜੀ ਹਾਂਜੀ, ਇਹ ਸਾਰੇ ਅਸੀਂ ਦਿਖਾ ਰਹੇ ਹਾਂ।
ਜਿਹਨਾਂ ਨੂੰ ਪੈਨ ਪਸੰਦ ਆ ਭਾਜੀ, ਆਨਲਾਈਨ ਆਰਡਰ ਵੀ ਕਰ ਦਿੰਦੇ ਤੁਸੀਂ?
ਹਾਂਜੀ, ਅਸੀਂ ਆਨਲਾਈਨ ਆਰਡਰ ਵੀ ਤੁਸੀਂ ਸਾਨੂੰ ਕਰੋ, ਅਸੀਂ ਤੁਹਾਨੂੰ ਆਨਲਾਈਨ ਵੀ ਭੇਜਣ ਨੂੰ ਹਰ ਟਾਈਮ ਹਾਜ਼ਰ ਹਾਂ। ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰੋ।
ਜਿਹੜਾ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਭੇਜ ਦਿਓ ਤੇ ਤੁਸੀਂ ਪਾਰਸਲ ਵੀ ਲਾ ਦੋਗੇ?
ਹਾਂਜੀ, ਪਾਰਸਲ ਵੀ ਲਾ ਦਿੰਦੇ ਆ ਜੀ। ਆ ਲੋ,
ਓਕੇ ਰਿਪੋਰਟ ਆ ਭਾਜੀ, ਓਕੇ ਰਿਪੋਰਟ।
ਚੈੱਕ ਕਰੀ ਜਾਓ ਤੁਸੀਂ ਡਿਜ਼ਾਈਨ।
ਭਾਜੀ, ਇੰਨੇ ਸੋਹਣੇ ਡਿਜ਼ਾਈਨ ਆ ਭਾਜੀ, ਐਂਡ ਕਰਾਤੀ।
ਬਹੁਤ ਹੀ ਸੋਹਣੇ ਡਿਜ਼ਾਈਨਾਂ ਦੇ ਨਾਲ ਆਏ ਆ ਜੀ, ਬਹੁਤ ਹੀ ਵਧੀਆ ਵੈਰਾਈਟੀ ਦੇ ਨਾਲ। ਆ ਦੇਖੋ ਜੀ, ਕਲਰ ਬਹੁਤ ਸੋਹਣੇ ਆਏ ਆ, ਡਿਜ਼ਾਈਨਿੰਗ ਆਈ ਲੇਟੈਸਟ। ਦੇਖੋ ਜੀ, ਚੈੱਕ ਕਰੋ ਡਿਜ਼ਾਈਨ।
ਓਕੇ ਰਿਪੋਰਟ ਆ ਭਾਜੀ, ਕਲਰ ਹੀ ਬੜਾ ਪਿਆਰਾ।
ਕਲਰ ਦੇਖੋ ਕਿੰਨਾ ਵਧੀਆ, ਨਿਊ ਕਲਰ, ਨਿਊ ਕਲਰ ਦੇ ਨਾਲ ਆਏ ਆ।
ਐਂਡ ਕਰਾਤੀ ਭਾਜੀ, ਢੇਰੀਆਂ ਢੇਰੀਆਂ ਲਾਤੇ ਤੁਸੀਂ ਭਾਜੀ।
ਹਾਂਜੀ, ਤੁਸੀਂ ਚੈੱਕ ਤੇ ਕਰੋ ਡਿਜ਼ਾਈਨ।
ਚੈੱਕ ਕਰਾਓ ਭਾਜੀ।
ਦੇਖੋ ਜੀ।
ਓਹੋ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆ ਭਾਜੀ ਇਹਦਾ।
ਹਾਂਜੀ, ਇਹ ਸਾਰੇ ਨਿਊ ਵੈਰਾਈਟੀ ਆਈ ਜੀ।
ਇੱਦਾਂ ਦੇ ਪ੍ਰਿੰਟ ਸਿਰਫ ਮਿਲਦੇ ਜੋਤ ਵਾਲਿਆਂ ਦੀ ਆ, ਮੈਂ ਦੇਖਿਆ।
ਹਾਂਜੀ, ਬਿਲਕੁਲ ਸਹੀ ਕਿਹਾ ਜੀ ਤੁਸੀਂ।
ਉਹ ਲੈ ਭਾਜੀ।
Jot Cloth Anandpur Sahib, Jot Cloth house Anandpur Sahib ਵਾਲਿਆਂ ਦੇ ਮਿਲਦੀ ਹੈ ਵੈਰਾਈਟੀਆਂ ਨਵੀਆਂ ਨਵੀਆਂ।
ਓਏ ਹੋਏ ਭਾਈ, ਕਿੰਨੀ ਸ਼ਾਨਦਾਰ ਵੈਰਾਈਟੀ ਹੈ।
ਦੇਖੋ ਕਲਰ ਦੇਖੋ, ਡਿਜ਼ਾਈਨਿੰਗ ਚੈੱਕ ਕਰੋ।
ਇਹ ਹੈ ਅਸਲੀ ਪੀਸ ਤਾਂ ਭਾਜੀ।
ਹਾਂਜੀ, ਸਾਰੇ ਤੁਹਾਨੂੰ ਨਵੇਂ ਡਿਜ਼ਾਈਨਾਂ ਦੇ ਨਾਲ ਦਿੱਤੇ ਆ। ਦੇਖੋ ਜੀ, ਬਹੁਤ ਹੀ ਵਧੀਆ ਬਿਹਤਰੀਨ ਡਿਜ਼ਾਈਨ, ਬਿਹਤਰੀਨ ਡਿਜ਼ਾਈਨਿੰਗ, ਦੇਖੋ ਚੈੱਕ ਕਰੋ।
ਓਕੇ ਰਿਪੋਰਟ ਹੈ ਭਾਜੀ। ਸਾਰੇ ਪੀਸ ਭਾਈ ਬਹੁਤ ਸੋਹਣੇ ਰਹਿਣ ਵਾਲੇ ਆ।
ਹਾਂਜੀ, ਹਲੋ ਜੀ, ਦੇਖੀ ਚੱਲੋ ਜੀ ਡਿਜ਼ਾਈਨ। ਮੈਂ ਕਹਿੰਦਾ ਡਿਜ਼ਾਈਨਾਂ ਦਾ ਭੰਡਾਰ ਭਰਤਾ ਹੋਇਆ ਜੀ ਅਸੀਂ।
ਭਾਈ, ਸਾਰੇ 400 ਰੁਪਏ ਦੀ ਹੀ ਗੱਲ ਹੈ?
ਹਾਂਜੀ, ਸਾਰੇ 400 ਦੇ ਜੀ,
ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਮਾਤਰ 400 ਰੁਪਏ ਚ।
ਓਨਲੀ 400। ਦੇਖੋ ਜੀ ਡਿਜ਼ਾਈਨ, ਬਹੁਤ ਹੀ ਵਧੀਆ, ਬਹੁਤ ਹੀ ਸ਼ਾਨਦਾਰ ਡਿਜ਼ਾਈਨਾਂ ਦੇ ਨਾਲ ਆਏ ਆ ਦੇਖੋ।
ਓਏ ਹੋਏ ਹੋਏ ਭਾਈ, ਇੰਨੇ ਸੋਹਣੇ ਸੋਹਣੇ ਪ੍ਰਿੰਟ ਰਹਿਣ ਵਾਲੇ ਭਾਜੀ।
ਹਾਂਜੀ,
ਭਾਈ, ਇੰਨੇ ਪ੍ਰਿੰਟ ਤਾਂ, ਇੰਨੇ ਪਿਆਰੇ ਪ੍ਰਿੰਟ ਨਹੀਂ ਮੈਂ ਕਦੀ ਕਿਸੇ ਕੋਲ ਦੇਖਿਆ ਅੱਜ।
ਤੁਸੀਂ ਚੈੱਕ ਤੇ ਕਰੋ ਡਿਜ਼ਾਈਨ,
ਓਏ ਹੋਏ ਹੋਏ,
ਬਹੁਤ ਹੀ ਸੋਹਣੇ ਡਿਜ਼ਾਈਨ ਆਏ ਆ।
ਜੀ ਢੇਰੀਆਂ ਲਾਤੀਆਂ, ਨਵਾਂ ਨਵਾਂ ਮਾਲ ਆਇਆ ਨਵਾਂ ਸਟਾਕ ਆ ਗਿਆ।
ਇਹ ਸਾਰੇ ਨਿਊ ਸਟਾਕ ਆਂਦੇ ਜੀ, ਹਰ ਰੋਜ਼ ਨਵੇਂ ਆਂਦੇ ਡਿਜ਼ਾਈਨ, ਹਰ ਰੋਜ਼।
ਅੱਛਾ, ਹਰ ਰੋਜ਼ ਨਵੇਂ ਸਟਾਕ ਆ ਜਾਂਦੇ।
ਹਾਂਜੀ, ਰੋਜ਼ ਡੇਲੀ ਡੇਲੀ ਆਂਦੇ ਜੀ, ਡੇਲੀ ਡਿਜ਼ਾਈਨ।
ਓਏ ਹੋਏ ਹੋਏ ਭਾਈ, ਕਿੰਨੇ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ।
ਬਹੁਤ ਹੀ ਵਧੀਆ ਡਿਜ਼ਾਈਨਾਂ ਦੇ ਨਾਲ ਆਏ ਆ। ਆ ਲਓ, ਚੈੱਕ ਕਰੋ ਡਿਜ਼ਾਈਨ।
ਸਿਰਾ ਲਾਈ ਵੀ ਭਾਈ, ਮੈਂ ਕਹਿੰਦਾ ਕੋਈ ਹੈ ਹੀ ਨਹੀਂ ਕੋਈ ਹਲਕਾ ਪ੍ਰਿੰਟ, ਗੰਦਾ ਪ੍ਰਿੰਟ ਲੈ ਕੇ ਨਹੀਂ ਆਏ ਤੁਸੀਂ ਕੋਈ।
ਅਸੀਂ ਸਾਰੇ ਨਾ ਡਿਜੀਟਲ ਪ੍ਰਿੰਟ ਤਿਆਰ ਕਰਵਾਉਂਦੇ ਆ ਜੀ।
ਨਹੀਂ, ਬਾਜ਼ਾਰ 'ਚ ਲੋਕੀ ਗੰਦੇ ਗੰਦੇ ਪ੍ਰਿੰਟ ਵੇਚਦੇ ਨੇ 5-5, 6-600 ਰੁਪਏ ਦੇ, 8-800 ਰੁਪਏ ਦੇ।
ਹਾਂਜੀ, ਇਹ ਤਾਂ ਤੁਹਾਨੂੰ ਓਰੀਜਨਲ ਡਿਜ਼ਾਈਨ ਦਿੱਤੇ ਜੀ, ਓਰੀਜਨਲ।
ਓਰੀਜਨਲ ਭਾਜੀ, ਮੈਂ ਤਾਂ ਰਾਮਟੈਕ ਗੰਗਾ ਸਾਰੀ ਫੇਲ ਲੈਣਾ ਸਾਹਮਣੇ।
ਹਾਂਜੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਕਹੀ ਤੁਸੀਂ। ਬਹੁਤ ਹੀ ਸੋਹਣੇ ਡਿਜ਼ਾਈਨ।
ਚੈੱਕ ਕਰੋ,
ਸਿਰਾ ਭਾਈ ਸਿਰਾ ਸਿਰਾ ਭਾਈ, ਜਿਹੜਾ ਮਰਜ਼ੀ ਲੈ ਲਓ ਭੈਣੋ, ਸਾਰੇ ਓਕੇ ਡਿਜ਼ਾਈਨ
ਸਾਰੇ ਓਕੇ, ਸਾਰੇ ਨਿਊ ਡਿਜ਼ਾਈਨਾਂ ਦੇ ਨਾਲ ਆਏ ਆ। ਦੇਖੋ
ਜੀ। ਬਸ ਮੈਂ ਦੇਖ ਦੇਖ ਕੇ ਥੱਕ ਗਿਆ, ਤੁਸੀਂ ਵੈਰਾਈਟੀ ਨਹੀਂ ਸਹੀ ਦਿਖਾਉਂਦੇ।
ਸਾਡੇ ਕੋਲ ਵੈਰਾਈਟੀ ਆਈ ਬਹੁਤ ਹੈ ਜੀ।
ਅੱਛਾ ਭਾਜੀ, ਸਾਰਾ ਨਵਾਂ ਸਟਾਕ ਆ ਗਿਆ।
ਹਾਂਜੀ, ਸਾਰੇ ਲੇਟੈਸਟ ਸਟਾਕ ਆਏ ਆ ਜੀ।
ਓਏ ਹੋਏ ਹੋਏ, ਇੰਨੇ ਸੋਹਣੇ ਸੋਹਣੇ ਪ੍ਰਿੰਟ ਭਾਜੀ।
ਹਾਂਜੀ ਹਾਂਜੀ, ਚੈੱਕ ਤੇ ਕਰੋ ਤੁਸੀਂ। ਆ ਲੋ ਕਲਰ ਦੇਖੋ ਕਿੰਨਾ ਸੋਹਣਾ ਆਇਆ, pure ਫਰੋਜ਼ੀ ਕਲਰ।
ਕਰਾਓ ਭਾਈ। ਓਏ ਹੋਏ, ਫਰੋਜ਼ੀ ਕਲਰ ਭਾਜੀ ਹੈ, ਗਰਮੀਆਂ ਦੇ ਕਲਰ ਆ ਸਾਰੇ ਭਾਜੀ ਹੁਣ।
ਹਾਂਜੀ, ਦੇਖੋ ਤੇ ਸਹੀ,
ਕਰਾਓ ਭਾਜੀ, ਆਓ ਲੈ ਭਾਜੀ, ਐਂਡ ਕਰਾਈ ਵੀ ਐਂਡ
ਨਿਊ ਕਲਰ ਆਇਆ ਜੀ, ਨਿਊ ਕਲਰ।
ਭਾਜੀ, ਢੇਰੀਆਂ ਲਾਤੀਆਂ ਭਾਈ ਮਿੰਟੋ ਮਿੰਟੀ ਚ।
ਹਾਂਜੀ, ਮਿੰਟੋ ਮਿੰਟੀ ਜੀ, ਮਿੰਟੋ ਮਿੰਟੀ। ਆ ਦੇਖੋ ਕਲਰ ਕਿੰਨਾ ਸੋਹਣਾ ਆਇਆ,
ਲੋ ਭਾਈ, ਓਏ ਹੋਏ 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 ਭਾਈ, ਇੰਨਾ ਏਅਰ ਕਲਰ ਐਂਡ ਕਰਾਈ ਵੀ ਭਾਈ, ਐਂਡ ਕਰ
ਐਂਡ ਕਲਰ ਜੀ, ਐਂਡ ਕਲਰ। ਹਾਂਜੀ, ਡਿਜ਼ਾਈਨਿੰਗ ਚੈੱਕ ਕਰੋ ਜੀ,
ਕਰਾਓ ਭਾਈ। ਆ ਲੋ ਭਾਜੀ, ਚੱਕੋ ਭੈਣਾਂ ਨੂੰ, ਆ ਲੋ ਭਾਈ, ਅਸਲੀ ਚੀਜ਼ ਹੈ।
ਨਿਊ ਕਲਰ। ਯੋ ਲੋ ਜੀ, ਬਹੁਤ ਹੀ।
ਜਿਹੜਾ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਦਿੱਤੇ ਨੰਬਰ ਸੈਂਡ ਕਰ ਦਿਓ ਬਸ।
ਹਾਂਜੀ ਹਾਂਜੀ, ਬਿਲਕੁਲ ਸਹੀ ਕਿਹਾ ਜੀ ਤੁਸੀਂ। ਇਹ ਲੋ, ਰਹਿ ਗਿਆ ਰਹਿ ਗਿਆ, ਦੇਖੋ ਤੇ ਸਹੀ।
ਜਿਹੜਾ ਲੈ ਗਿਆ ਲੈ ਗਿਆ। ਓਏ ਹੋਏ ਭਾਈ, ਆ ਲੋ,
ਲੋ ਜੀ ਲੋ, ਨਿਊ ਡਿਜ਼ਾਈਨਿੰਗ ਦੇ ਨਾਲ ਆਏ, ਨਵੇਂ ਡਿਜ਼ਾਈਨ ਨਵੀਂ ਵੈਰਾਈਟੀ ਦੇ ਨਾਲ।
ਸਾਰੇ ਨਵੇਂ ਡਿਜ਼ਾਈਨ, ਨਵੇਂ ਪ੍ਰਿੰਟ।
ਲੋ ਜੀ, ਬਟਰਫਲਾਈ ਡਿਜ਼ਾਈਨ ਆ ਗਿਆ ਜੀ, ਬਟਰਫਲਾਈ ਡਿਜ਼ਾਈਨ।
ਬਟਰਫਲਾਈ, ਇਹ ਵੀ ਬੜੇ ਭੈਣਾਂ ਦਾ ਫੇਵਰਟ ਡਿਜ਼ਾਈਨ ਰਿਹਾ ਹੈ।
ਹਾਂਜੀ, ਲੋ ਦੇਖੋ, ਚੈੱਕ ਕਰੋ ਡਿਜ਼ਾਈਨ ਤੁਸੀਂ। ਲੋ
ਓਕੇ ਰਿਪੋਰਟ ਹੈ ਜੀ, ਓਕੇ ਰਿਪੋਰਟ।
ਨਿਊ ਡਿਜ਼ਾਈਨਾਂ ਦੇ ਨਾਲ ਲੇਟੈਸਟ ਵੈਰਾਈਟੀ ਆ। ਦੇਖੋ ਜੀ, ਕਲਰ ਦੇਖੋ ਕਿੰਨਾ ਸੋਹਣਾ ਆ ਗਿਆ ਜੀ,
ਓਏ ਹੋਏ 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 ਭਾਜੀ, ਐਂਡ ਕਰਾਈ ਪਈ ਜੀ, ਐਂਡ।
ਐਂਡ ਬਹੁਤ ਹੀ ਵਧੀਆ ਡਿਜ਼ਾਈਨਾਂ ਦੇ ਨਾਲ। ਆਹ ਦੇਖੋ ਜੀ, ਕਲਰ ਕਿੰਨਾ ਸੋਹਣਾ ਆਇਆ ਜੀ, ਬਹੁਤ ਹੀ ਵਧੀਆ ਕਲਰ ਦੇ ਨਾਲ ਆਏ ਆ।
ਪ੍ਰਿੰਟ ਹੀ ਬੜੇ ਪਿਆਰੇ ਭਾਜੀ, ਇੱਦਾਂ ਪ੍ਰਿੰਟ ਤਾਂ ਪੂਰੀ ਜ਼ਿੰਦਗੀ ਨਹੀਂ ਦੇਖੇ ਮੈਂ, ਜਿਵੇਂ ਤੁਸੀਂ ਹੁਣ ਦਿਖਾਤੇ ਮੈਨੂੰ।
ਲੋ ਜੀ, ਆਹ ਲੋ ਜੀ, ਆ ਗਿਆ ਫੇਵਰੇਟ ਕਲਰ।
ਲੋ ਭਾਜੀ, ਸਾਰੀ ਓਕੇ ਕਲਰ, ਸਾਰੀ ਓਕੇ, ਜਿਹੜਾ ਮਰਜ਼ੀ ਲੈ ਲਓ ਬਸ, ਮੇਲੇ ਲੁੱਟ ਲਓ ਜਲਦੀ ਜਲਦੀ ਆ ਕੇ।
ਦੇਖੋ ਜੀ ਡਿਜ਼ਾਈਨ, ਸਾਰੇ ਓਕੇ ਕਲਰ ਹੈ ਜੀ। ਮੈਂ ਕਹਿੰਦਾ ਪੂਰੇ ਮੇਲੇ ਜੀ, ਪੂਰੇ ਮੇਲੇ। ਆ ਲੋ,
ਓ ਲੋ, ਚੱਕੋ ਜੀ ਚੱਕੋ।
ਡਿਜ਼ਾਈਨਿੰਗ ਚੈੱਕ ਕਰੋ,
ਡਿਜ਼ਾਈਨਿੰਗ ਤਾਂ ਫਿਰ ਹੈ ਹੀ ਤਬਾਹੀ ਦਾ,
ਲਾਜਵਾਬ ਡਿਜ਼ਾਈਨਿੰਗ ਦੇ ਨਾਲ ਆਏ ਆ, ਲਾਜਵਾਬ।
ਐਦਾਂ ਹੀ ਲਾਜਵਾਬ ਡਿਜ਼ਾਈਨਿੰਗ ਤਾਂ ਮਿਲਦੀ ਜੋਤ ਵਾਲਿਆਂ ਦੇ ਐ। ਦੇਖੋ।
ਹਾਂਜੀ ਹਾਂਜੀ ਹਾਂਜੀ, ਉਹ ਦੇਖੋ ਡਿਜ਼ਾਈਨ ਸਾਡੇ ਕੋਲ ਬਹੁਤ ਹੈ ਔਰ ਬਹੁਤ ਹੀ ਬਿਹਤਰੀਨ ਡਿਜ਼ਾਈਨਾਂ ਦੇ ਨਾਲ ਆਏ ਆ। ਔਰ ਜਿਹਨੂੰ ਜਿਹੜਾ ਪਸੰਦ ਹੈ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਸਾਨੂੰ ਮੈਸੇਜ ਕਰੋ, ਅਸੀਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ, ਆਲ ਓਵਰ ਵਰਲਡ ਕਰਾਵਾਂਗੇ ਜੀ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਬੇਧੜਕ ਕੇ ਕਰਾਓ। ਜਿਹੜਾ ਕਰਾਏਗਾ 100% ਪੀਸ ਉਹਦੇ ਘਰ ਜਾਏਗਾ ਔਰ ਬਿਲਕੁਲ ਇਮਾਨਦਾਰੀ ਨਾਲ ਜਾਏਗਾ। ਇਹ ਸਾਡਾ ਤੁਹਾਡੇ ਨਾਲ ਪ੍ਰੋਮਿਸ ਹੈ ਜੀ। ਤੇ ਸਭ ਤੋਂ ਸੋਹਣੇ ਡਿਜ਼ਾਈਨ ਆਏ ਆ ਔਰ ਬਹੁਤ ਹੀ ਵਧੀਆ ਵੈਰਾਈਟੀ ਦੇ ਨਾਲ ਆਏ। ਗਰਮੀ ਦਾ ਤੋਹਫਾ ਲੈ ਕੇ ਆਏ, ਗਰਮੀ ਦਾ ਬਹੁਤ ਹੀ ਔਰ ਸਭ ਤੋਂ ਸੋਹਣੇ, ਸਭ ਤੋਂ ਵਧੀਆ ਕਾਟਨ ਹੈ, ਬੰਬੇ ਕਾਟਨ ਦਾ ਮਾਲ ਹੈ, ਉਹ ਬਹੁਤ ਹੀ ਵਧੀਆ ਵੈਰਾਈਟੀ ਦੇ ਨਾਲ ਆਏ ਆ। ਔਰ ਸਾਰਿਆਂ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ, ਬਹੁਤ ਹੀ ਅੱਛੀ ਡਿਜ਼ਾਈਨਿੰਗ ਦੇ ਨਾਲ ਆਏ ਆ, ਬਹੁਤ ਹੀ ਵਧੀਆ, ਬਹੁਤ ਹੀ ਅੱਛੀ ਚੀਜ਼ ਆਈ ਹੈ। ਤੇ ਤੁਸੀਂ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ। Jot Cloth ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਸਾਰਿਆਂ ਦਾ YouTube ਤੋਂ thank you ਕਰਦਾ, ਧੰਨਵਾਦੀ ਹਾਂ, welcome ਜੀ ਤੁਹਾਡਾ। ਓਕੇ, thank you ਜੀ।